ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਹੋਰ ਠੀਕ ਠਾਕ ਜੀ? ਲਓ ਜੀ, ਲੱਗ ਗਏ ਜੀ ਆਲੂਆਂ ਨੂੰ ਪਾਣੀ ਲਾਉਣ। ਕਰੋ ਚੈੱਕ, ਸੂਰਜ ਮਾਰਦਾ ਚਮਕਾਰਾ ਸਿੱਧਾ। ਆ ਜੀ ਆਪਣੀ ਕਣਕ ਆ, ਜਿਹੜੀ ਮਸ਼ੀਨ ਨਾਲ ਬੀਜੀ ਸੀ ਆਪਾਂ, ਉਹ ਦਿਖਾਈ ਸੀ ਪਹਿਲਾਂ ਵਾਲੀ ਵੀਡੀਓ 'ਚ। ਆਲੂਆਂ ਨੂੰ ਲੱਗ ਗਏ ਜੀ ਪਾਣੀ ਲਾਉਣ। ਬੇਲਾਂ ਖਾਲ ਦੇ ਵਿੱਚ ਮੁੜੀਆਂ ਪਈਆਂ ਸੀਗੀਆਂ, ਹੁਣ ਨਾਲ ਨਾਲ ਬੇਲਾਂ ਮੋੜਦੀਆਂ, ਨਾਲ ਨਾਲ ਪਾਣੀ ਛੱਡੀ ਜਾਈਦਾ ਇੱਧਰ ਨੂੰ। ਪਤਲਾ ਪਤਲਾ ਹੀ ਲਾ ਰਹੇ ਆ ਜੀ ਪਾਣੀ ਆਪਾਂ। ਆਹ ਲਾਸਟ ਹੀ ਪਾਣੀ ਆ ਮੈਨੂੰ ਲੱਗਦਾ ਆਪਣਾ ਤਾਂ ਜੀ ਹੁਣ। ਅੱਜ ਦਿਨ ਵਧੀਆ ਲੱਗ ਗਿਆ। ਪਹਿਲਾਂ ਸਵੇਰੇ ਜਦੋਂ ਆਏ ਹਾਂ ਤਾਂ ਠੰਡ ਲੱਗਦੀ ਸੀਗੀ। ਕੋਟ ਕੋਟੀਆਂ ਕਾਟੀਆਂ ਪਾ ਕੇ ਆਏ ਚੰਗੀ ਤਰ੍ਹਾਂ, ਪਰ ਜਦੋਂ ਇੱਥੇ ਆ ਕੇ ਮੋਟਰਾਂ ਚਲਾਈਆਂ, ਤੇ 5-7 ਮਿੰਟਾਂ ਬਾਅਦ ਹੀ, 10 ਕੁ ਮਿੰਟਾਂ ਬਾਅਦ ਲੱਗ ਗਿਆ ਸੂਰਜ ਮਾੜਾ ਮਾੜਾ ਚਮਕਾਰਾ ਜਿਹਾ ਮਾਰਨ। ਉੱਧਰ ਵੀ ਚੱਲਦੀਆਂ ਜੀ ਮੋਟਰਾਂ ਆਪਣੀਆਂ। ਹਾਂਜੀ, ਆਏਂ ਆ ਦੇਖੋ ਜੀ, ਚੱਲਦਾ ਪਾਣੀ ਹੁਣ ਆਲੂਆਂ ਨੂੰ। ਖਾਲਾਂ ਐਂ ਸਾਫ਼ ਕਰਨੇ ਪੈਂਦੇ ਡੱਕੇ ਨਾਲ। ਦੇਖੋ ਵਿੱਚ ਵਿੱਚ ਕਿੰਨਾ ਆਏਂ ਆ ਬੇਲ ਖਾਨਾ, ਉਹ ਦੇਖੋ। ਮੂਹਰੇ ਸੋਟੀ ਦੇ ਨਾਲ ਹਟਾਉਣਾ ਪੈਂਦਾ ਸਾਰਾ। ਚੱਲਦਾ ਪਾਣੀ ਆਲੂਆਂ ਨੂੰ। ਉੱਧਰ ਵੀ ਆਪਣੇ ਬੰਦੇ ਲਾਈ ਜਾਂਦੇ ਆ। ਆਹ ਵੀ ਚੱਲਦੀ ਇੱਧਰਲੀ ਮੋਟਰ, ਉੱਧਰਲੀਆਂ ਦੋ ਚੱਲਦੀਆਂ, ਇੱਕ ਇਹ ਚੱਲਦੀ ਆ। ਲਓ ਜੀ ਮਿੱਤਰੋ, ਆਹ ਕਣਕ ਆ ਜੀ ਅਗੇਤੀ ਆਪਣੀ ਪੂਰੀ। ਇਹ ਕਣਕ ਆਪਾਂ ਬਾਅਦ ਝੋਨਾ ਵੱਢ ਕੇ ਸੁਪਰ ਸੀਡਰ ਨਾਲ ਹੀ ਬੀਜਤੀ ਸੀ। ਗਿੱਲ ਸੀਗੀ ਇਹ 'ਚ ਵਾਧੂ। ਇਹ ਬੀਜਤੀ ਸੀਗੇ 7 ਕਿੱਲੇ ਆਪਾਂ ਪੰਚਾਇਤ ਵਾਲੇ। ਤੇ ਆਹ ਪਰਲੀ ਜਿਹੜੀ ਪੰਚਾਇਤ ਵਾਲੀ ਆਪਣੇ ਕੋਲੇ ਹੁੰਦੀ ਸੀ, ਆਹ ਸੋਨੀ ਵੀਰਾ ਕਰਦਾ ਹੁੰਦਾ ਸੀ, ਉਹ ਆ। ਆਹ ਜਿਹੜੀ ਆਪਣੇ ਕੋਲੇ ਹੁੰਦੀ ਉਹ ਆ। ਇਹ ਰੌਣੀ ਕਰਕੇ ਕਣਕ ਬੀਜੀ ਸੀ। ਇਹਦੇ ਵੀ ਰੇਹ ਪੈ ਗਏ, ਤਿੰਨ ਤਿੰਨ ਗੱਟੂ ਪੈ ਗਏ ਇਹਦੇ। ਤਿੰਨ ਤਿੰਨ ਹੀ ਉਹਦੇ ਪੈ ਗਏ, ਤਿੰਨ ਤਿੰਨ ਹੀ ਇਹਦੇ ਪੈ ਗਏ। ਇੱਥੋਂ ਬਹੁਤ ਖੱਟੀ ਹੋ ਗਈ ਸੀ ਕਣਕ ਜੀ ਇਹ। ਆਪਾਂ ਸਪਰੇਅ ਕੀਤੀ ਸੀ ਨਾ, ਉਦੋਂ ਦਿਖਾਈ ਸੀ ਵੀਡੀਓ 'ਚ। ਤੇ ਉਹ ਤਾਂ ਰਲ ਗਈ ਨਾਲ, ਥੋੜ੍ਹਾ ਜਿਹਾ ਨੀਵਾਂ ਥਾਂ ਹੈਗਾ, ਉੱਥੇ ਰੇਹ ਪਾਵਾਂਗੇ। ਉੱਧਰ ਪਾਣੀ ਲੱਗ ਗਿਆ ਜੀ ਆਲੂਆਂ ਨੂੰ। ਹੁਣ ਇੱਧਰ ਆਇਆ ਪਾਣੀ ਲਾਉਣ। ਉੱਧਰ ਡੇਢ ਦੋ ਕਿੱਲੇ ਭਰ ਗਏ ਸੀਗੇ। ਤੇ ਹੁਣ ਇੱਧਰ ਚੱਲਦੇ ਆ ਮੋਟਰ, ਹੁਣ ਇੱਧਰ ਲਾਵਾਂਗੇ।
ਆਪਣੇ ਕਿੱਲੇ ਰਹਿ ਜਾਣੇ ਪੰਜ ਤਾਂ ਵਾਲੇ ਰਹਿ ਜਾਣੇ ਜੀ ਉਹ। ਕੱਲ੍ਹ ਨੂੰ ਚਲਾ ਕੇ ਮੋਟਰਾਂ ਵੀ ਭਰ ਹੀ ਦੇਣੇ ਆ, ਪਤਲੇ ਪਤਲੇ ਲਾਈ ਦੇਣਾ ਪਾਣੀ। ਫਿਰ ਇੱਕ ਪਾਸੇ ਹੋ ਜਾਣੀ, ਫਿਰ ਕਣਕ ਨੇ ਪਾਣੀ ਭਰਨਾ। ਇਹ 'ਚ ਵੀ ਹਜੇ ਸਪਰੇਅ ਕਰਨੀ ਹੈ ਜੀ। ਆਹ ਪਾਲਕ ਬਹੁਤ ਜ਼ਿਆਦਾ ਹੋ ਗਈ ਹੈ ਦੋ ਤਿੰਨਾਂ ਕਿਆਰਿਆਂ 'ਚ। ਸਪਰੇਅ ਮਾਰੀ ਵੀ ਸੀਗੀ ਜੀ, ਪਰ ਮਰਿਆ ਨਹੀਂ ਉਹਨਾਂ। ਹੁਣ ਬੈਟਰੀ ਵਾਲੇ ਪੰਪ ਨਾਲ ਕਰ ਦੇਣੀ ਆ ਪਾਲਕ ਤੋਂ। ਪਾਲਕ ਜੀ ਬਾਹਲੀ ਹੋਈ ਹੈ ਮਗਰੋਂ ਕਣਕ 'ਚ ਜੀ। ਜਦੋਂ ਸਰਦੀ ਕਣਕ ਵੱਢਦੇ ਆ, ਉਦੋਂ ਵਿੱਚ ਕੰਡੇ ਜਿਹੇ ਬਹੁਤ ਆ ਜਾਂਦੇ ਤੂੜੀ ਤਾੜੀ 'ਚ ਵਿੱਚ। ਇਸ ਕਰਕੇ ਫਿਰ ਇਹ ਸਾਰੀ ਹੀ ਕਰਨੀ ਪੈਣੀ ਆ। ਉਹ ਲੱਗੇ ਹੋਏ ਪਾਣੀ ਲਾਉਣ ਜੀ ਆਪਣੇ ਬੰਦੇ। ਮੈਂ ਉੱਧਰੋਂ ਆਇਆ ਤੁਰ ਕੇ ਇੱਧਰ ਨੂੰ। ਇੱਧਰ ਪਹਿਲਾਂ ਉਹ ਨਹਿਰ ਨਾਲ ਭਰਿਆ ਜੀ ਇੱਧਰ, ਹੁਣ ਇੱਧਰ ਛੱਡੀ ਫਿਰਦਾ ਪਾਣੀ ਸਾਰੇ ਹੀ। ਆਹ ਸਾਡਾ ਬੰਦਾ ਬੂਟ ਲੈ ਕੇ ਆਇਆ ਸੀ ਸਵੇਰੇ ਸਵੇਰੇ, ਦੱਸਿਆ ਇਹਨੂੰ ਠੰਡ ਬਾਹਲੀ ਕਰਕੇ। ਮੈਂ ਕਿਹਾ ਇਹ ਬੂਟ ਪਾ ਕੇ ਨਹੀਂ ਤੁਰ ਹੋਣਾ ਪਾਣੀ 'ਚ। ਚਲੋ ਚੈੱਕ ਜੀ ਰਾਣੀ ਆਪਣੇ ਵੀ ਦਾ ਪਾਣੀ। ਇਹ 10 ਦੀ ਮੋਟਰ ਦਾ ਪਾਣੀ ਹੈ ਜੀ, 10 ਦੀ ਮੋਟਰ ਹੈ ਇਹ। ਆਹ ਆਪਣਾ ਬੀਜ ਆ ਸਾਰਾ ਜੀ, ਨਵਾਂ ਬੀਜ ਆ ਸਾਰਾ। ਇਹਦੇ 'ਚੋਂ ਬੀਜ ਰੱਖ ਕੇ ਜਿਹੜਾ ਮਾੜਾ ਮੋਟਾ ਰਾਸ਼ਨ ਹੋਇਆ ਕੱਢ ਲਾਂਗੇ। ਬੀਜ ਇਹ ਸਾਰਾ ਰੱਖ ਲੈਣਾ ਕਿ 2.5 ਕਿੱਲਿਆਂ ਦਾ ਸਾਰਾ ਬੀਜ ਇਹੀ ਕਰਨਾ ਨਵਾਂ। ਆਹ ਹੁਣ ਥੋੜ੍ਹਾ ਜਿਹਾ ਕੱਢਣ ਵਾਲਾ ਹੋ ਗਿਆ ਵਿੱਚੋਂ, ਇਹ ਕੀ ਸਾਰਾ ਕੱਢ ਦੇਣਾ। ਬਾਕੀ ਆਲੂਆਂ ਦਾ ਕੀ ਰੇਟ ਰੂਟ ਆ ਦੱਸਿਓ ਮਾੜਾ ਜਿਹਾ ਵਿੱਚ। ਕੱਚੀ ਪਟਾਈ ਦਾ ਕੀ ਰੇਟ ਰੂਟ ਚੱਲਦਾ ਹੁਣ। ਚਲੋ ਦਿਖਾਉਂਦੇ ਆ ਜੀ ਤੁਹਾਨੂੰ ਫਿਰ, ਲਾ ਲਈਏ ਨੱਕੇ ਨੁੱਕੇ ਤੇ ਮੋਟਰਾਂ ਤੇ। ਜੀ ਮਿੱਤਰੋ, ਛੱਡਤਾ ਪਾਣੀ ਆਪਾਂ ਹੁਣ ਜਾਮਣ ਵਾਲੀ ਮੋਟਰ ਤੇ। ਇੱਥੇ ਜਾਮਣ ਵਾਲੀ ਕਹਿੰਦੇ ਜੀ ਅਸੀਂ, ਇਹਨੂੰ ਜਾਮਣਾਂ ਲੱਗੀਆਂ। ਉਹ ਜਿੱਧਰ ਹੁਣ ਮੈਂ ਪਾਣੀ ਲਾ ਕੇ ਆਇਆ, ਉਹਨੂੰ ਅੰਬ ਵਾਲੀ ਕਹਿੰਦੇ ਆ। ਪਹਿਲਾਂ ਕੇਲਿਆਂ ਵਾਲੀ ਜੀ, ਕੇਲੇ ਵਾਲੀ ਮੋਟਰ ਹੁਣ ਕਹਿੰਦੇ, ਹੁਣ ਕੇਲੇ ਪੱਟ ਤੇ ਹੁਣ ਅੰਬ ਵਾਲੀ ਵੱਜਣ ਲੱਗ ਗਈ ਜੀ ਹੁਣ। ਇਹ ਜਾਮਣ ਆ, ਇੱਥੇ ਜਾਮਣ ਵਾਲੀ ਲਾ ਵੱਜਦੀ ਆ। ਇੱਧਰ ਨੂੰ ਛੱਡਿਆ ਜੀ ਪਾਣੀ ਉੱਚੇ ਥਾਂ ਨੂੰ ਆਪਾਂ। ਖਾਲ ਥੋੜ੍ਹੇ ਜਿਹੇ ਆਲੂ ਵਿੱਚ ਵੱਧ ਮੁੜੇ ਹੋਏ, ਛੋਟੀਆਂ ਬੇਲਾਂ ਥੋੜ੍ਹੀਆਂ ਜਿਹਨਾਂ ਦੀਆਂ ਟੁੱਟਦੀ ਸੀ ਪਿੱਛੇ। ਤੇ ਹੁਣ ਇੱਥੇ ਕੋਲੇ ਬਹਿਣਾ ਪੈਣਾ। ਰਾਜੂ ਇੱਧਰ ਲਾਈ ਜਾਂਦਾ, ਰਹਿ ਗਏ ਚਾਰ ਪੰਜ ਨੱਕੇ ਜਿਹੇ ਇਹਦੇ ਵੀ। ਔਰ ਆਪਣਾ ਇੱਧਰੋਂ ਕੰਮ ਕੰਪਲੀਟ ਹੋ ਜੂ, ਫਿਰ ਪੰਜ ਰਹਿ ਜਾਣਗੇ ਤਾਂ ਵਾਲੇ ਤੇ ਢਾਈ ਅੱਜ ਅੱਧਾ ਰਹਿ ਗਿਆ, ਅੱਧੇ ਭਰਤੇ ਨੇ। ਆਲੂ ਤਕਰੀਬਨ ਨਿਬੇੜ ਹੀ ਹੋ ਜੂ ਬਸ। ਲਾਈਕ ਜ਼ਰੂਰ ਕਰਿਆ ਕਰੋ ਜੀ ਵੀਡੀਓ ਦੇਖ ਕੇ, ਲਾਈਕ ਸ਼ੇਅਰ ਵੀ ਕਰ ਦਿਆ ਕਰੋ। ਲਾਈਕ ਘੱਟ ਕਰਦੇ ਜੀ ਤੁਸੀਂ, ਵੀਡੀਓ ਦੇਖਦੇ ਹੁੰਦੇ ਆ, ਲਾਈਕ ਕਰ ਦਿਆ ਕਰੋ ਜ਼ਰੂਰ।
ਵੀਡੀਓ ਦੇਖਿਆ ਕਰੋ ਜੀ, ਗਾਂਹ ਵੀ ਸ਼ੇਅਰ ਕਰਿਆ ਕਰੋ, ਫਿਰ ਮਾੜਾ ਮੋਟਾ ਹੌਸਲਾ ਮਿਲ ਜਾਂਦਾ ਜੀ ਇੰਨੇ ਕੁ ਨਾਲ। ਫਿਰ ਬੰਦੇ ਦਾ ਮਨ ਕਰਦਾ ਜੀ ਵੀਡੀਓ ਬਣਾਉਣ ਨੂੰ। ਤੇ ਜਦੋਂ ਤੁਸੀਂ ਦੇਖਦੇ ਹੋ ਨਾ, ਲਾਈਕ ਕਰਦੇ ਜੀ, ਫਿਰ ਉਹ ਮਨ ਜਿਹਾ ਟੁੱਟ ਜਾਂਦਾ ਬੰਦੇ ਦਾ। ਤੇ ਆਪਾਂ ਤਾਂ ਬਸ ਆਹੀ ਹੈ ਜੀ, ਖੇਤੀਬਾੜੀ ਬਾਰੇ ਵਾਸਤੇ ਦਿਖਾਉਣ ਵਾਲੇ ਬੰਦੇ ਆ।